ਤਾਂ ਇਸ ਵੇਲੇ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ News18 ਨਾਲ ਜੁੜੇ ਨੇ। ਸਰ, News18 Punjab ਤੇ ਸਵਾਗਤ ਹੈ। ਜਿਸ ਢੰਗ ਦੇ ਨਾਲ ਇਹ ਵਾਰਦਾਤ ਵਾਪਰੀ ਹੈ, ਕੋਸ਼ਿਸ਼ ਕਰਾਂਗੇ ਗੁਰਮੀਤ ਸਿੰਘ ਤੋਂ ਸਾਰਾ ਕੁਝ ਜਾਣਨ ਦੀ। ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ Abohar ਦੇ ਕੋਰਟ ਪਰਿਸਰ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਜਿੱਥੇ ਆਕਾਸ਼ ਉਰਫ ਗੋਲੂ ਪੰਡਤ, ਜਿਹੜਾ ਅਦਾਲਤ ਦੇ ਵਿੱਚ ਆਰਮਜ਼ ਐਕਟ ਦੇ ਤਹਿਤ ਇੱਕ ਕੇਸ ਦੇ ਅਧੀਨ ਆਪਣੀ ਪੇਸ਼ੀ ਭੁਗਤਣ ਲਈ ਆਇਆ ਸੀ ਤੇ ਉਸ ਦੌਰਾਨ ਉਸ ਦੇ ਦੋ ਸਾਥੀ ਵੀ ਮੌਜੂਦ ਸੀ। ਮਰੂਤੀ ਕਾਰ ਸੀ ਚਿੱਟੇ ਰੰਗ ਦੀ, ਜਿਸ ਦਾ ਜ਼ਿਕਰ ਹੋ ਰਿਹਾ ਹੈ, ਤੇ ਦੂਜੇ ਪਾਸਿਓਂ ਘਾਤ ਲਾ ਕੇ ਬੈਠੇ ਜਿਹੜੇ ਹਮਲਾਵਰ ਸੀਗੇ, ਸ਼ੂਟਰ ਸੀਗੇ, ਉਹਨਾਂ ਨੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਅਤੇ ਆਕਾਸ਼ ਉਰਫ ਗੋਲੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਕੋਰਟ ਕੰਪਲੈਕਸ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ। ਗੈਂਗ ਵਾਰ ਇਸ ਨੂੰ ਕਿਹਾ ਜਾ ਰਿਹਾ, ਕਿਉਂਕਿ ਦੋ ਧਿਰਾਂ ਪਹਿਲਾਂ ਵੀ ਆਪਸ ਦੇ ਵਿੱਚ ਰੰਜਿਸ਼ ਰੱਖਦੀਆਂ ਸੀ ਤੇ ਜਿਹੜਾ ਆਕਾਸ਼ ਉਰਫ ਗੋਲੂ ਹੈ, ਜਿਹੜਾ Abohar ਦਾ ਹੀ ਰਹਿਣ ਵਾਲਾ ਹੈ, ਉਸ ਤੇ ਵੀ ਕਈ ਅਪਰਾਧਕ ਮਾਮਲੇ ਦਰਜ ਨੇ ਤੇ ਦੂਜੀ ਧਿਰ ਨੇ ਸ਼ਰੇਆਮ ਗੋਲੀਆਂ ਚਲਾਈਆਂ ਨੇ, ਜਿਸ ਤੋਂ ਬਾਅਦ ਜੋ ਗੋਲੂ ਹੈ, ਆਕਾਸ਼ ਹੈ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਉਸ ਦੀ ਡੈੱਡ ਬਾਡੀ ਨੂੰ ਹੁਣ ਮੋਰਚਰੀ ਦੇ ਵਿੱਚ ਰਖਾ ਦਿੱਤਾ ਗਿਆ ਹੈ, ਪੋਸਟਮਾਰਟਮ ਹੋਵੇਗਾ। ਦੂਜੇ ਪਾਸੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਹੋਏ ਨੇ। ਪੁਲਿਸ ਇਸ ਸਾਰੀ ਵਾਰਦਾਤ ਦੀ ਤਹਿਕੀਕਾਤ ਕਰ ਰਹੀ ਹੈ, ਤਫਤੀਸ਼ ਕਰ ਰਹੀ ਹੈ, ਜਾਂਚ ਕਰ ਰਹੀ ਹੈ ਤੇ ਹਮਲਾਵਰਾਂ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਲਗਾਤਾਰ ਜਿਹੜੀਆਂ ਨੇ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ, ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ, ਕਿਸ ਪਾਸਿਓਂ ਇਹ ਗੈਂਗਸਟਰ ਆਏ, ਕਿਸ ਪਾਸੇ ਗੈਂਗਸਟਰ ਫਰਾਰ ਹੋਏ, ਨਾਕਾਬੰਦੀ ਕਰ ਦਿੱਤੀ ਗਈ ਹੈ। ਲਗਾਤਾਰ ਜਿਹੜੀ ਪੁਲਿਸ ਹੈ ਉਹ ਕੋਸ਼ਿਸ਼ ਕਰ ਰਹੀ ਹੈ ਹਮਲਾਵਰਾਂ ਤੱਕ ਪਹੁੰਚਣ ਦੀ, ਪਰ ਜਿਸ ਢੰਗ ਦੇ ਨਾਲ ਇਹ ਵਾਰਦਾਤ ਵਾਪਰੀ, ਇਸ ਨੇ ਕਈ ਸਵਾਲ ਵੀ ਖੜੇ ਕਰ ਦਿੱਤੇ ਨੇ ਕਿ ਕਿਵੇਂ ਅਦਾਲਤ ਪਰਿਸਰ ਦੇ ਵਿੱਚ ਹੀ, ਕੋਰਟ ਕੰਪਲੈਕਸ ਦੇ ਵਿੱਚ ਹੀ ਇਹ ਚਿੱਟੇ ਦਿਨ ਵਾਰਦਾਤ ਵਾਪਰੀ ਹੈ, ਜਦੋਂ ਇੱਕ ਸ਼ਖਸ ਪੇਸ਼ੀ ਭੁਗਤਣ ਲਈ ਆਇਆ ਸੀ ਤਾਂ ਦੂਜੀ ਧਿਰ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਫਾਇਰਿੰਗ ਹੋਈ, ਜਿਸ ਦੇ ਵਿੱਚ ਇਸ ਸ਼ਖਸ ਦੀ ਜਾਨ ਚਲੀ ਗਈ ਹੈ ਅਤੇ ਇਸ ਵੇਲੇ ਪਰਿਵਾਰ ਸਦਮੇ ਦੇ ਵਿੱਚ ਹੈ, ਵਿਰਲਾਪ ਕਰ ਰਿਹਾ ਹੈ। ਪਰ ਅਪਰਾਧਕ ਮਾਮਲੇ ਇਸ ਸ਼ਖਸ ਤੇ ਵੀ ਦਰਜ ਸੀ। ਹਾਲਾਂਕਿ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ-ਕਿਹੜੇ ਅਪਰਾਧਕ ਮਾਮਲੇ ਸੀ, ਕਿਹੜੀ-ਕਿਹੜੀਆਂ ਵਾਰਦਾਤਾਂ ਦੇ ਵਿੱਚ ਇਹ ਇਨਵੋਲਵ ਸੀ ਤੇ ਕਿਉਂ ਇਸ ਦਾ ਕਤਲ ਕੀਤਾ ਗਿਆ, ਕਿਹੜੀ ਇਹ ਦੁਸ਼ਮਣੀ ਸੀ, ਦੂਜਾ ਗੈਂਗ ਕੌਣ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ Abohar ਦੇ ਵਿੱਚ ਇਹ ਵਾਰਦਾਤ ਵਾਪਰੀ ਹੈ।
ਤਹਿਸੀਲ ਕੰਪਲੈਕਸ ਦੀ ਜਿਹੜੀ ਪਾਰਕਿੰਗ ਦੇ ਵਿੱਚ ਜਿਹੜਾ ਆਕਾਸ਼ ਨਾਂ ਦਾ ਮੁੰਡਾ, ਜਿਹਨੂੰ ਗੋਲੂ ਪੰਡਤ ਵੀ ਕਹਿੰਦੇ ਆ, ਇਹ ਆਪਣੀ ਕੋ ਆਰਮਜ਼ ਐਕਟ ਦੇ ਵਿੱਚ ਜਿਹੜਾ ਤਰੀਕ ਭੁਗਤਣ ਆਇਆ ਸੀਗਾ। ਇੱਕ ਚਿੱਟੇ ਰੰਗ ਦੀ ਮਰੂਤੀ ਕਾਰ ਹੈ ਜਿਹਦੇ ਵਿੱਚ ਤਿੰਨ ਜਾਣੇ ਸੀਗੇ, ਉਹਨਾਂ ਨੇ ਇੱਥੇ ਫਾਇਰਿੰਗ ਕਰਕੇ ਤੇ ਇਹਨੂੰ ਇੰਜਰਡ ਕੀਤਾ, ਜਿਹੜਾ ਹਸਪੀਟਲ ਆ ਕੇ ਜਿਹੜਾ ਇਹਦੀ ਹੁਣ ਡੈਥ ਹੋ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਅਸੀਂ ਬੰਦੇ ਜਿਹੜੇ ਉਹ ਆਇਡੈਂਟੀਫਾਈ ਕਰ ਲਏ ਆ, FIR lodge ਕਰ ਰਹੇ ਆ, ਬੰਦੇ ਹੀ ਪਾਰਟੀਆਂ ਨੂੰ ਫੋਲੋ ਕਰ ਰਹੇ ਆ। ਜਲਦੀ ਹੀ ਇਹਦੇ ਵਿੱਚ ਇੱਕ ਵਧੀਆ ਐਕਸ਼ਨ ਹੋਏਗਾ। ਅਸੀਂ ਇਸ ਕੰਮ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਕੋਈ ਗੈਂਗਸਟਰਵਾਦ ਹੋਵੇ ਜਾਂ ਕੋਈ ਹੋਰ ਕੋਈ ਇੱਦਾਂ ਦੀ ਨੌਨਸੈਂਸ ਕਰਦਾ ਹੋਵੇ, ਕਾਨੂੰਨ ਆਪਦੇ ਹਿਸਾਬ ਨਾਲ ਜਿਹੜਾ ਇਹਨਾਂ ਨੂੰ ਸਖਤੀ ਨਾਲ ਜਿਹੜਾ ਨਜਿੱਠੇਗਾ।
ਕਿੰਨੇ ਰਾਉਂਡ ਫਾਇਰ ਹੋਏ ਆ ਸਰ ਉੱਥੇ?
ਇਹਦੇ 6 ਰਾਉਂਡ ਫਾਇਰ ਹੋਏ ਸੀ ਜੀ।
ਜੀ।
ਕਿੰਨੇ ਜਣੇ ਸਰ ਫਾਇਰਿੰਗ ਕਰਨ?
ਫਾਇਰਿੰਗ ਦੇ ਤਿੰਨ ਜਣੇ ਹੀ ਦੱਸਦੇ, ਇੱਕ ਜਣੇ ਨੇ ਕੀਤੀ ਫਾਇਰਿੰਗ।
ਜੀ।
ਪਰ ਚਲੋ ਹੁਣ ਅਸੀਂ ਬੰਦੇ ਜਿਹੜੇ ਸਾਨੂੰ ਆਇਡੈਂਟੀਫਾਈ ਹੋ ਗਏ, ਅਸੀਂ ਜਲਦੀ ਹੀ ਇਹਦੇ ਵਿੱਚ ਮਤਲਬ ਆਪਣਾ ਵਧੀਆ ਇੱਕ ਡੈਮੋਨਸਟ੍ਰੇਟਿਵ ਜਿਹੜਾ।
ਕਿਸੇ ਦੀ ਮੌਤ ਹੋਈ ਹੈ ਸਰ ਇਹਦੇ ਵਿੱਚ?
ਹਾਂ, ਇੱਕ ਦੀ ਜਿਹੜੀ ਡੈਥ ਹੋਈ ਹੈ।
ਕੌਣ ਸੀਗਾ ਜਿਹੜਾ ਮ੍ਰਿਤਕ ਹੈ, ਕਿੱਥੋਂ ਦਾ?
ਇਹ ਆਕਾਸ਼ ਗੋਲੂ ਪੰਡਤ ਹੈ, ਇੱਥੇ Abohar ਦਾ ਹੀ ਰਹਿਣ ਵਾਲਾ ਹੈ।
ਇਹ ਪਤਾ ਲੱਗਿਆ ਹੈ ਸੂਤਰਾਂ ਤੋਂ, ਸੁਣੀ ਸੁਣਾਈ ਤੋਂ, ਵੀ ਉਹਨਾਂ ਨੇ ਆਪਸ ਵਿੱਚ ਪਹਿਲੇ ਰੇਕੀ ਕੀਤੀ ਹੈ ਵੀ ਇੱਥੇ ਬੰਦਾ ਆਵੇਗਾ, ਅਸੀਂ ਇੱਥੇ ਬਾਰ ਐਸੋਸੀਏਸ਼ਨ ਗੱਡੀ ਉਹ ਖੜੀ ਕਰੇਗਾ, ਅਸੀਂ ਇਹਦੀ ਗੱਡੀ ਦੇ ਸ਼ੀਸ਼ਿਆਂ ਦੇ ਵਿੱਚੋਂ ਜਾਂ ਕਿਵੇਂ ਇਹਨੂੰ ਮਾਰਾਂਗੇ। ਜਿਹੜਾ ਕ੍ਰਿਮੀਨਲ ਜਿਹਨੇ ਮਾਰਿਆ, ਉਹਨੇ ਡੈਫੀਨਿਟਲੀ ਰੇਕੀ ਕੀਤੀ ਹੈ ਵੀ ਉਹ ਬੰਦਾ ਇੱਥੇ ਇੰਨੇ ਵਜੇ ਆਏਗਾ ਤਰੀਕ ਭੁਗਤਣ ਜਾਂ ਕਰੇਗਾ। ਉਹਨੇ ਇਸ ਤਰ੍ਹਾਂ ਕ੍ਰਿਮੀਨਲ ਨੇ ਬਿਨਾਂ ਡਰਦੇ ਹੋਏ, ਬਿਨਾਂ ਬਾਰ ਐਸੋਸੀਏਸ਼ਨ, ਇੱਥੇ ਜੱਜ, 7 ਜੱਜ ਨੇ ਇੱਥੇ, ਇੱਥੇ ਉਹਨਾਂ ਦਾ ਸਟਾਫ ਹੈ, ਫੈਮਿਲੀ ਹੈ, ਔਰ ਇੱਥੇ ਐਸਪੀ ਦਾ ਦਫ਼ਤਰ ਹੈ, ਔਰ ਇੱਥੇ 800 ਕਰੀਬਨ ਵਕੀਲ ਪ੍ਰੈਕਟਿਸ ਕਰਦੇ ਨੇ, ਇੱਥੇ ਕਰੀਬਨ 1600 ਮੁੰਸ਼ੀ ਨੇ, ਲੇਕਿਨ ਇਹਨਾਂ ਨੂੰ ਕੋਈ ਡਰ ਨਹੀਂ ਕ੍ਰਿਮੀਨਲਸ ਨੂੰ। ਔਰ ਇਹ ਪੰਜਾਬ ਸਰਕਾਰ ਦੀ ਧੱਜੀਆਂ ਉਡਾਤੀਆਂ ਕਾਨੂੰਨ ਦੀਆਂ ਇਹਨਾਂ ਨੇ। ਔਰ ਸਾਡੀ ਮੰਗ ਇਹੀ ਹੈ ਪ੍ਰਸ਼ਾਸਨ ਤੋਂ ਵੀ ਇਹ
ਵਕੀਲਾਂ ਦੀ ਪਾਰਕਿੰਗ ਹੈ।
ਨਹੀਂ, ਇਹ ਇੰਨਾ ਨਹੀਂ ਪਤਾ ਲੱਗਿਆ ਜੀ ਬੰਦੇ ਜਿਨ੍ਹਾਂ ਨੇ ਵੱਜੀ ਆ ਉਹ ਕਿੱਥੋਂ ਦੇ ਨੇ, ਕੌਣ ਨੇ, ਪਤਾ ਨਹੀਂ ਲੱਗਿਆ?
ਇਹ ਨਹੀਂ ਬਿਲਕੁਲ ਪਤਾ ਲੱਗਿਆ।
ਗੋਲੂ
ਉਹ ਆਪਦੇ ਬੰਦੇ ਨੂੰ ਲੈ ਕੇ ਹਸਪੀਟਲ ਚਲੇ ਗਏ ਨਾਲ ਜਿਹਦੇ ਗੋਲੀ
ਜੋੜੀ ਮੰਦਰ
ਸਰ ਕਿੰਨੇ ਰਾਉਂਡ ਫਾਇਰ ਹੋਏ ਟੋਟਲ ਜੀ ਇੱਥੇ?
ਕਰੀਬਨ ਕਰੀਬਨ 3-4 ਨੇ ਜੀ। ਬਾਕੀ ਆ ਅਸੀਂ ਖੋਲ ਇਕੱਠੇ ਪੁਲਿਸ ਕਰ ਰਹੀ ਹੈ। During the investigation it will be revealed that how many shots have been fired. ਇਹ ਕਰਨਗੇ, ਇਨਵੈਸਟੀਗੇਸ਼ਨ ਦਾ ਮੁੱਦਾ ਹੈ। ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਹੈਲਪ ਨਹੀਂ ਕਰ ਸਕਦੇ ਪੁਲਿਸ ਦੀ, ਲੇਕਿਨ ਇਹ ਜ਼ਰੂਰ ਪਤਾ ਹੈ ਵੀ ਉਹ ਪੁਲਿਸ ਇਨਵੈਸਟੀਗੇਸ਼ਨ ਕਰੇਗੀ। ਉਮੀਦ ਹੈ ਕਿ ਇਹ ਜੁਡੀਸ਼ੀਅਸ ਕਰਨਗੇ ਇਨਵੈਸਟੀਗੇਸ਼ਨ ਔਰ ਸਹੀ ਸੱਚ ਲਿਆਣਗੇ ਔਰ ਕ੍ਰਿਮੀਨਲਸ ਨੂੰ 24 ਘੰਟਿਆਂ ਦੇ ਵਿੱਚ ਫੜ ਕੇ ਸਾਡੀ ਬਾਰ ਐਸੋਸੀਏਸ਼ਨ ਨੂੰ ਦੱਸਣਗੇ ਵੀ ਅਸੀਂ ਆਹ ਕੰਮ ਕਰਤਾ ਹੈ।
ਕੋਈ ਸੱਟਾਂ ਵੀ ਜੀ ਕਿਸੇ ਦੀ ਕੋਈ ਗੋਲੀ?
ਤਾਂ ਬਾਰ ਐਸੋਸੀਏਸ਼ਨ ਦੇ ਐਡਵੋਕੇਟ ਵੀ ਸਾਹਮਣੇ ਆਏ ਨੇ, ਸਿੱਧੇ ਤੌਰ ਤੇ ਸਵਾਲ ਚੁੱਕ ਰਹੇ ਨੇ ਕਿ ਇੱਥੇ ਕਿੰਨੇ ਹੀ ਸੈਂਕੜੇ ਵਕੀਲ ਜਿਹੜੇ ਨੇ ਪ੍ਰੈਕਟਿਸ ਕਰਦੇ ਨੇ, ਇੱਥੇ ਜੱਜ ਸਾਹਿਬਾਨ ਨੇ, ਉਹਨਾਂ ਦੀ ਫੈਮਿਲੀਜ਼ ਨੇ, ਕਿੰਨੇ ਹੀ ਜਿਹੜਾ ਸਟਾਫ ਹੈ ਇੱਥੇ ਉਹ ਅਦਾਲਤ ਪਰਿਸਰ ਦੇ ਵਿੱਚ ਹੁੰਦਾ ਹੈ, ਕਿੰਨੇ ਹੀ ਲੋਕ ਹਰ ਰੋਜ਼ ਆਪਣੀ ਤਾਰੀਖ ਭੁਗਤਣ ਦੇ ਲਈ ਆਉਂਦੇ ਨੇ, ਪਰ ਇਹਨਾਂ ਕ੍ਰਿਮੀਨਲਸ ਨੂੰ, ਇਹਨਾਂ ਅਪਰਾਧੀਆਂ ਨੂੰ ਕੋਈ ਡਰ ਭੈ ਖੌਫ ਨਹੀਂ ਹੈ। ਇਸੇ ਕਰਕੇ ਬਿਨਾਂ ਕਿਸੇ ਡਰ ਦੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅਦਾਲਤ ਪਰਿਸਰ ਦੇ ਵਿੱਚ ਹੀ ਜਦੋਂ ਇੱਕ ਸ਼ਖਸ ਪੇਸ਼ੀ ਭੁਗਤਣ ਆਉਂਦਾ ਹੈ ਤਾਂ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, 6 ਰਾਊਂਡ ਫਾਇਰ ਕਰ ਦਿੱਤੇ ਗਏ। ਹਾਲਾਂਕਿ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦੀ ਹੀ ਅਸੀਂ ਇਹਨਾਂ ਗੈਂਗਸਟਰਾਂ ਨੂੰ, ਇਹਨਾਂ ਬਦਮਾਸ਼ਾਂ ਨੂੰ, ਇਹਨਾਂ ਸ਼ੂਟਰਾਂ ਨੂੰ ਕਾਬੂ ਕਰ ਲਵਾਂਗੇ ਅਤੇ ਪਰ ਦੂਜੇ ਪਾਸੇ ਸਵਾਲ ਜਿਹੜੇ ਨੇ ਉਹ ਪ੍ਰਸ਼ਾਸਨ ਤੇ ਜ਼ਰੂਰ ਉੱਠ ਰਹੇ ਨੇ ਕਿ ਕਿਵੇਂ ਇਹ ਬੇਖੌਫ ਹੋ ਕੇ ਕਾਨੂੰਨ ਨੂੰ ਟਿੱਚ ਸਮਝਦੇ ਹੋਏ ਅਪਰਾਧੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤੇ ਅੱਜ ਦਿਨ ਦਿਹਾੜੇ Abohar ਦੇ ਵਿੱਚ ਕੋਰਟ ਪਰਿਸਰ ਦੇ ਵਿੱਚ ਪੇਸ਼ੀ ਭੁਗਤਣ ਆਏ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। Abohar ਦੇ ਵਿੱਚ ਕੋਰਟ ਕੰਪਲੈਕਸ ਦੇ ਵਿੱਚ ਇਹ ਕਤਲ ਕੀਤਾ ਗਿਆ ਹੈ।